ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਉਚੇਚੇ ਗੱਲ ਕਰਕੇ ਮੈਂ ਲਾਈਵ ਹੋ ਰਿਹਾ ਕਿ ਪੌਣੀ ਸਦੀ ਤੋਂ ਜਿਹੜਾ ਧੱਕਾ ਚੱਲ ਰਿਹਾ ਹੈ ਪੰਜਾਬ ਦੇ ਨਾਲ, ਉਹਦੇ 'ਚ ਇੱਕ ਹੋਰ ਜ਼ੁਲਮ ਸੈਂਟਰ ਗੌਰਮੈਂਟ ਨੇ ਕੀਤਾ। ਪਹਿਲਾਂ ਤਾਂ ਚੰਡੀਗੜ੍ਹ ਪੰਜਾਬ ਤੋਂ ਬਾਹਰ ਰੱਖਿਆ ਗਿਆ, ਉਸ ਤੋਂ ਬਾਅਦ ਜਿਹੜੇ ਵੀ ਕਾਨੂੰਨ ਪੰਜਾਬ ਨੂੰ ਹੱਕ ਮਿਲੇ ਉੱਨੀ ਸੌ ਛਿਆਹਠ ਦੇ ਵਿੱਚ, ਉਹ ਵੀ ਇੱਕ ਇੱਕ ਕਰਕੇ ਪੰਜਾਬ ਤੋਂ ਖੋਹੇ ਜਾ ਰਹੇ ਨੇ। ਇਹ ਲਿਸਟ ਬਹੁਤ ਲੰਮੀ ਹੈ, ਪਰ ਕੁਝ ਅਵੇਅਰ ਸਟੂਡੈਂਟਸ ਨੇ ਇਹਦਾ ਨੋਟਿਸ ਲਿਆ ਤੇ ਜਿਹੜੇ ਸਰਵਿਸ ਰੂਲ ਸੀ, ਜਿਹੜੇ ਸੈਂਟਰ ਨੇ ਪੰਜਾਬ ਦਾ ਹੱਕ ਖਾਧਾ, ਸਾਰਿਆਂ ਨੂੰ ਪਤਾ ਹੈ ਕਿ ਸੱਠ ਚਾਲੀ ਦੀ ਰੇਸ਼ੋ ਦੇ ਵਿੱਚ ਅਧਿਕਾਰ ਵੰਡੇ ਗਏ ਸੀ ਹਰਿਆਣੇ ਤੇ ਪੰਜਾਬ ਦੇ ਵਿੱਚ। ਚੰਡੀਗੜ੍ਹ ਨੂੰ ਵੀ ਸੱਠ ਚਾਲੀ ਦੀ ਰੇਸ਼ੋ ਨਾਲ ਬਦਲ ਵੰਡਿਆ ਗਿਆ ਸੀ ਕਿ ਕਿਹੜੀ ਕਿਹੜੀ ਸਰਵਿਸ ਦੇ ਵਿੱਚ, ਕਿਹੜੇ ਕਿਹੜੇ ਕੰਮਾਂ ਦੇ ਵਿੱਚ ਸੱਠ ਪਰਸੈਂਟ ਹੱਕ ਹੋਏਗਾ ਪੰਜਾਬ ਦਾ ਤੇ ਚਾਲੀ ਪਰਸੈਂਟ ਹੱਕ ਹੋਊਗਾ ਹਰਿਆਣੇ ਦਾ। ਉਹਨਾਂ ਦੇ ਵਿੱਚ ਪੰਜਾਬ ਦੀ ਜਿਹੜੀ ਹਰ ਤਰ੍ਹਾਂ ਦੀ ਸਰਵਿਸਿਜ਼ ਦੇ ਵਿੱਚ ਰਿਜ਼ਰਵੇਸ਼ਨ ਸੀ ਫॉर ਪੰਜਾਬ, ਉਹ ਖਤਮ ਕਰਤੀ ਗਈ। ਕੱਲ੍ਹ ਸੱਥ ਜਥੇਬੰਦੀ ਨੇ ਚੰਡੀਗੜ੍ਹ ਵਿੱਚ, ਜਿਹੜੇ ਕਿ ਇੱਕ ਵਿਦਿਆਰਥੀ ਜਥੇਬੰਦੀ ਹੈ, ਚੰਡੀਗੜ੍ਹ ਦੇ ਵਿੱਚ ਹੋਰ ਵਿਦਿਆਰਥੀ ਧਿਰਾਂ ਨੂੰ ਨਾਲ ਲੈ ਕੇ ਇੱਕ ਪ੍ਰੋਟੈਸਟ ਕੀਤਾ ਕਿ ਸਾਡੇ ਹੱਕ ਤੁਸੀਂ ਹੋਰ ਕਿੰਨੇ ਕੁ ਖਤਮ ਕਰਨੇ ਨੇ, ਘੱਟੋ ਘੱਟ ਸਰਵਿਸ ਰੂਲ ਦੇ ਵਿੱਚ ਪੰਜਾਬ ਦੀ ਜਿਹੜੀ ਰਿਜ਼ਰਵੇਸ਼ਨ ਹੈ ਕਿ ਪੰਜਾਬ ਦੇ ਇੰਨੇ ਬੰਦਿਆਂ ਨੂੰ ਤੁਸੀਂ ਇੰਪਲੋਇਮੈਂਟ ਦੇਣੀ ਹੈ, ਉਹ ਕਿਉਂ ਮਤਲਬ ਕਿ ਤੁਸੀਂ ਸਾਡਾ ਹੱਕ ਖਤਮ ਕੀਤਾ ਹੈ। ਪਰ ਇਹਦੇ ਵਿਰੋਧ ਵਿੱਚ ਸੈਂਟਰ ਗੌਰਮੈਂਟ ਨੇ ਵਾਇਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਸਾਡੇ ਬੱਚਿਆਂ ਨੂੰ, ਸੱਤ ਜਥੇਬੰਦੀ ਦੇ ਸਪੋਰਟਰਜ਼ ਨੂੰ, ਉਹਦੇ ਅਹੁਦੇਦਾਰਾਂ ਨੂੰ ਬੁਰੀ ਤਰੀਕੇ ਦੇ ਨਾਲ ਜਿਹੜਾ ਕੁੱਟਮਾਰ ਕੀਤੀ ਗਈ ਹੈ ਤੇ ਜਿਹੜਾ ਗ੍ਰਿਫਤਾਰੀ ਕੀਤੀ ਗਈ ਹੈ ਉਹਨਾਂ ਦੀ, ਉਹਦੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਇਹਦੀ ਸਖਤ ਨਿਖੇਧੀ ਵੀ ਕਰਦਾ ਤੇ ਇਹ ਵੀ ਕਹਿਣਾ ਕਿ ਇਲੈਕਸ਼ਨ ਤੋਂ ਫ੍ਰੀ ਹੋ ਕੇ ਅਸੀਂ ਵੀ ਸੱਤ ਜਥੇਬੰਦੀ ਦੇ ਪਿੱਛੇ ਖੜ੍ਹ ਕੇ, ਮੂਹਰੇ ਉਹੀ ਰਹਿਣਗੇ, ਪਿੱਛੇ ਖੜ੍ਹ ਕੇ ਅਜੇ ਸਾਡੇ ਜਿਹੜੇ ਹੱਕ ਮਾਰੇ ਗਏ ਨੇ ਉਹ ਅਤੇ ਹੋਰ ਜਿਹੜੇ ਇਹਦੇ ਨਾਲ ਸਾਡੇ ਹੱਕ ਮਾਰੇ ਗਏ ਨੇ, ਉਹਨਾਂ ਪ੍ਰਤੀ ਇੱਕ ਵੱਡਾ ਮੁਜ਼ਾਹਰਾ ਕਰਾਂਗੇ। ਇਹ ਮੈਂ ਸਰਕਾਰ ਨੂੰ ਚੇਤਾਵਨੀ ਦਵਾਉਣਾ ਕਿ ਵਿਦਿਆਰਥੀ ਜਥੇਬੰਦੀਆਂ ਹੀ ਦੁਨੀਆ ਭਰ ਦੇ ਵਿੱਚ ਰੈਵੋਲਿਊਸ਼ਨ ਲਿਆਉਂਦੀਆਂ ਨੇ, ਇਸ ਲਈ ਅੱਗ ਵਿੱਚ ਹੱਥ ਨਾ ਪਾਇਆ ਜਾਵੇ ਤੇ ਵਿਦਿਆਰਥੀਆਂ ਦੀ ਗੱਲ ਨੂੰ ਦਲੀਲ ਦੇ ਹਿਸਾਬ ਨਾਲ ਮਨਜ਼ੂਰ ਕਰ ਦੇਣਾ ਚਾਹੀਦਾ ਹੈ। ਇਹ ਮੇਰੀ ਸਿੱਧੇ ਰੂਪ ਸਾਡੀ ਪਾਰਟੀ ਦੀ ਸਪੋਰਟ ਜਿਹੜੀ ਹੈ ਉਹ ਸੱਤ ਜਥੇਬੰਦੀ ਨੂੰ ਹੈ ਤੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਕੰਮ ਵਿੱਚ ਇੱਕ ਸਾਂਝੇ ਉਦਮ ਰਾਹੀਂ ਸਾਂਝਾ ਪ੍ਰੋਟੈਸਟ ਕਰੋ, ਤਾਂ ਜੋ ਦੁਨੀਆ ਦੇ ਵਿੱਚ ਖਬਰ ਜਾਵੇ ਕਿ ਪੰਜਾਬ ਆਪਣੇ ਹੱਕਾਂ ਦੀ ਹੋ ਰਹੀ ਬਰਬਾਦੀ ਨੂੰ ਲੰਮਾ ਸਮਾਂ ਬਰਦਾਸ਼ਤ ਨਹੀਂ ਕਰਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।